ਹੋ।
ਉਹ ਮੈਂ ਕੀ ਕਰਾਂ ਯਾਰ, ਮਜਬੂਰੀਆਂ ਨੇ। ਆ ਗਿਆ ਮਾਲਕ ਦਾ ਫੋਨ, ਹੁਣ ਕੀ ਕਹਾਂ ਉਹਨੂੰ। ਉਹ ਚੰਗਾ ਫਿਰ ਮੈਂ ਚੱਲਦਾ, ਠੀਕ ਹੈ?
ਜਾ ਹੋਰ ਕੀ, ਮੇਰੀ ਜਵਾਨੀ ਖਰਾਬ ਕਰਨੀ ਸੀ ਕਰਤੀ। ਮੇਰੀ ਗੱਲ ਸੁਣ, ਇਹ ਕੀ ਚੱਕਰ ਹੁੰਦਾ ਯਾਰ, ਤੂੰ ਕਹਿ ਵੀ ਸਕਦਾ ਉਹਨਾਂ ਨੂੰ।
ਉਹ ਕੋਈ ਚੱਕਰ ਨਹੀਂ, ਮੈਂ ਲੇਟ ਹੋਈ ਜਾਂਦਾ, ਠੀਕ ਹੈ? ਕੋਈ ਗੱਲ ਨਹੀਂ, ਮਿਲਦੇ ਆ।
ਚਲ ਠੀਕ ਆ। ਲੈ ਦੱਸ, ਮਾਲਕਾਂ ਨੂੰ ਆਪ ਨੂੰ ਨਹੀਂ ਦਿੰਦਾ, ਉਹਨਾਂ ਦੇ ਘਰੇ ਬੱਚੇ ਨਹੀਂ ਹੈਗੇ ਜਿਹੜੇ ਵਿਆਹੇ ਹੋਏ ਨੇ? ਵੀ ਇੱਕ ਦੋ ਘੰਟੇ ਤਾਂ ਦੇ ਦਿਓ ਤੁਸੀਂ। ਲੈ ਵਿਚਾਰਾ ਕਿਹੜੇ ਵੇਲੇ ਆਇਆ ਤੇ ਕਿਹੜੇ ਵੇਲੇ ਚੱਲ ਗਿਆ। ਸਾਡੀ ਵੀ ਕਾਹਦੀ ਜ਼ਿੰਦਗੀ। ਲੈ ਹੁਣ ਉਹ ਤਾਂ ਵਗ ਗਿਆ, ਮੈਂ ਤਾਂ ਆਪਦੇ ਕੰਮ ਕਰਾਂ।
ਨੀ ਕੀ ਕਰੀ ਜਾਨੀ ਆ?
ਨਹੀਂ ਆ ਜਾ ਭੈਣੇ, ਕਰਨਾ ਕੀ ਆ, ਉਹੀ ਵਧੀਆ, ਉਹੀ ਝਾੜੂ ਪੋਚੇ ਆਪਣੇ ਤਾਂ, ਮੇਰੇ ਤਾਂ ਇਹੀ ਨਹੀਂ ਜਾਂਦੇ।
ਕਿਵੇਂ ਆ? ਸਹੀ ਗੱਲ ਆ, ਘਰ ਦੇ ਕੰਮ ਨਹੀਂ ਖਤਮ ਹੁੰਦੇ ਹਨਾ।
ਹਾਂ ਹੋਰ ਯਾਰ, ਸਾਰਾ ਦਿਨ ਨਹੀਂ ਨਿਬੜਦੇ ਹੈਗੇ। ਤੂੰ ਦੱਸ ਕਿਵੇਂ ਆ, ਪਰਿਵਾਰ ਕਿਵੇਂ ਆ ਪਿੱਛੇ?
ਵਧੀਆ ਵਧੀਆ ਵਧੀਆ। ਨੀ ਇੱਕ ਗੱਲ ਦੱਸ, ਆ ਡਰਾਈਵਰ ਹੁਣ ਤਾਂ ਆਇਆ ਸੀ, ਵਗ ਵੀ ਗਿਆ?
ਹੂੰ ਹੂੰ ਨਹੀਂ ਤੈਨੂੰ ਕੀ ਦੱਸਾਂ, ਡਰਾਈਵਰਾਂ ਦੀ ਕਾਹਦੀ ਜ਼ਿੰਦਗੀ ਹੈ ਤੇ ਸਾਡੀ ਉਹਨਾਂ ਦੇ ਮਗਰ ਜਮੀ ਹੋਈ- ਮਰੀ ਹੋਈ ਜ਼ਿੰਦਗੀ ਹੈ। ਆਇਆ ਸੀ, ਮੈਨੂੰ ਤਾਂ ਇਹ ਸੀ, ਮੈਂ ਕਿਹਾ ਚੱਲ ਦੋ ਰਾਤਾਂ ਲਾ ਕੇ ਜਾਊਗਾ।
ਹੂੰ।
ਉਹ ਤਾਂ ਮੰਗਰੀ ਫੋਨ ਕਰਤਾ, ਹਜੇ ਅਸੀਂ ਤਾਂ ਗੱਲਾਂ ਹੀ ਕਰੀ ਜਾਂਦੇ ਤੇ ਮੈਂ ਤਾਂ ਕੁਛ ਵਿਚਾਰੇ ਨੂੰ ਖਾਣ ਪੀਣ ਨੂੰ ਵੀ ਨਹੀਂ ਬਣਾ ਕੇ ਦਿੱਤਾ। ਮਾਲਕਾਂ ਨੇ ਕਹਿੰਦੇ ਆਪਦੀ ਕਹਿੰਦੇ ਗੱਡੀ ਲਾ ਲਓ, ਆ ਆ ਜਾ ਕਹਿੰਦੇ ਹੁਣੀ। ਕਾਹਦੀ ਜ਼ਿੰਦਗੀ ਹੈ ਭੈਣੇ, ਜਵਾਨੀ ਖਰਾਬ ਹੋ ਗਈ।
ਨੀ ਜਵਾਨੀ ਕਾਹਤੋਂ ਖਰਾਬ ਕਰਦੀ ਆ?
ਕੱਪੜੇ ਲੀੜੇ ਪਾ ਕੇ ਕਿਹਨੂੰ ਦਿਖਾਵਾਂ ਮੈਂ? ਹਾਂ।
ਤੂੰ ਮੇਰੀ ਜੇ ਗੱਲ ਸੁਣੇ ਨਾ, ਕਿਤੇ ਹੋਰ ਨਾ ਕਰਾ ਦਾਂ ਤੇਰਾ ਵਿਆਹ।
ਹੂੰ। ਨਹੀਂ ਨਾ ਨਹੀਂ, ਡਰਾਈਵਰ ਕਰਦਾ ਬਹੁਤ ਹੈ ਚੰਦਰਾ ਮੇਰਾ।
ਹੂੰ, ਨੀ ਬੱਸ ਕਰ, ਡਰਾਈਵਰ ਡਰੂਵਰ ਕਰਦੇ ਨਹੀਂ ਹੁੰਦੇ, ਇਹ ਤਾਂ ਬਾਹਰਲੀ ਹੀ ਰੱਖੀ ਰੱਖੀ ਫਿਰਦੇ ਹੁੰਦੇ ਨੇ ਇਹ।
ਨਹੀਂ ਮੈਨੂੰ ਇੰਨਾ ਤਾਂ ਨਹੀਂ ਪਤਾ ਡਰਾਈਵਰਾਂ ਬਾਰੇ, ਪਰ ਕਰਦਾ ਚੰਦਰਾ ਮੋਹ ਬਹੁਤ ਹੈ ਮੇਰਾ।
ਉਹ ਤਾਂ ਘਰੇ ਆ ਕੀ ਕਰਦਾ, ਬਾਹਰ ਦਾ ਤਾਂ ਤੈਨੂੰ ਪਤਾ ਹੀ ਨਹੀਂ ਹੈਗਾ। ਚੱਲ ਬਾਕੀ ਕੋਈ ਗੱਲ ਨਹੀਂ, ਮੰਨਣੀ ਆ ਗੱਲ ਤਾਂ ਵੀ ਦੱਸਦੀ, ਜੇ ਨਾ ਮੰਨਣੀ ਆ ਤਾਂ ਵੀ ਦੱਸ।
ਕੋਈ ਨਾ, ਮੈਂ ਸੋਚੂੰਗੀ। ਬਹਿ ਜਾ, ਆ ਜਾ, ਚਾਹ ਬਣਾਵਾਂ।
ਨਹੀਂ ਇਹ ਨਾ ਆਖੀਂ ਵੀ ਕਿਤੇ ਬਾਹਰ ਭਣਕ ਲੱਗਣ ਦੂੰਗੀ।
ਨੀ ਨਾ, ਮੈਂ ਮੈਂ ਤੇਰੇ ਬਾਰੇ ਥੋੜੀ ਦੱਸੂੰਗੀ, ਲੈ ਦੱਸ ਹੈਂ।
ਹਾਂ, ਕਿਸੇ ਨੂੰ ਨਹੀਂ ਮੈਂ ਦੱਸਦੀ। ਹਾਂ, ਕਿਤੇ ਆਖੇ ਸੋਨੀ ਆਈ ਸੀ ਜੀ, ਉਹਨੇ ਆਹ ਗੱਲ ਕਰੀ ਮੇਰੇ ਅੱਗੇ।
ਨੀ ਕਾਹਨੂੰ ਸੋਹਣੀ ਆ, ਲੈ ਤੂੰ ਮੇਰੀ ਸਹੇਲੀ, ਮੈਂ ਇੱਕ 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 ਗਵਾਂਢ ਚ ਮੈਂ ਕਿਸੇ ਦੇ ਹੋਰ ਆਵਾਂ ਨਾ ਜਾਵਾਂ, ਮੈਂ ਹੋਰ ਮੈਂ ਨਹੀਂ ਦੱਸਦੀ।
ਉਹੀ ਤਾਂ ਗੱਲ ਆ ਭੈਣੇ, ਤੈਨੂੰ ਤਾਂ ਦੇਖ ਆਪਦੀ ਬਣਾਇਆਗਾ ਮੈਂ, ਆਪਦੀ ਕਰਕੇ ਗੱਲ ਕਰ ਰਹੀ ਆ, ਨਹੀਂ ਤੇ ਮੈਂ ਤਾਂ ਕਿਸੇ ਨੂੰ ਮੂੰਹ ਨਹੀਂ ਲਾਉਂਦੀ ਹੈਗੀ।
ਹਾਂ।
ਨਾਲੇ ਤੈਨੂੰ ਪਤਾ ਹੀ ਆ ਮੈਂ ਤਾਂ ਘਰੋਂ ਬਾਹਰ ਨਹੀਂ ਨਿਕਲਦੀ।
ਨਾ ਨਾ ਸੋਨੀਆ, ਇਹ ਜੀ ਕੋਈ ਗੱਲ ਨਹੀਂ, ਆ ਜਾ ਚਾਹ ਬਣਾ ਕੇ ਪਿਲਾਵਾਂ।
ਨਾ, ਚਾਹ ਨਹੀਂ ਮੈਂ ਪੀਣੀ।
ਨੀ ਪੀ ਜਾ ਘੁੱਟ, ਨਾਲੇ ਮੇਰਾ ਮਨ ਹਲਕਾ ਹੋ ਜੂ, ਬਹਿ ਜਾ।
ਨਾ ਨਾ, ਮੇਰਾ ਰਾਂਝਾ ਆਉਣ ਵਾਲਾ, ਅੱਜ ਸ਼ਾਪਿੰਗ ਕਰਨ ਜਾਣਾਗਾ ਅਸੀਂ।
ਦੇਖ ਲੈ ਤੁਹਾਡੀਆਂ ਮੌਜਾਂ ਨੇ ਹਨਾ। ਸਹੀ ਗੱਲ ਆ ਯਾਰ, ਡਰਾਈਵਰ ਨਾ ਲੱਭੇ ਕਦੇ ਵੀ, ਤੁਹਾਡੀਆਂ ਤੁਹਾਡੇ ਨਜ਼ਾਰੇ ਆ।
ਹਾਂ, ਉਹ ਤਾਂ ਹੈਗਾ ਹੀ ਆ।
ਦੇਖ ਲੈ ਸ਼ਾਮ ਨੂੰ ਆਉਂਦਾ, ਸ਼ਾਪਿੰਗ ਕਰਿਆ ਆਏ, ਘੁੰਮਿਆ ਆਏ ਹਨਾ। ਸ- ਹਾਏ ਨੀ ਸ਼ੁਕਰ ਹੈ ਭੈਣੇ।
ਚੰਡੀਗੜ੍ਹ ਜਾਊਗਾ ਮੈਨੂੰ ਲੈ ਕੇ ਅੱਜ। ਹੋਰ ਹਲੇ ਤਾਂ ਮੈਂ ਰੈਡੀ ਸ਼ੈਡੀ ਹੋਣਾਗਾ।
ਚੱਲ ਵਧੀਆ ਜੀ, ਤਿਆਰ ਹੋ ਜੀ। ਹੂੰ ਹਾਂ।
ਚੱਲ ਠੀਕ ਆ, ਜੇ ਮੇਰੀ ਗੱਲ ਤੇ ਗੌਰ ਕਰੇ ਤਾਂ ਜ਼ਰੂਰ ਕਰ ਲਈ।
ਹਾਂ ਜ਼ਰੂਰ ਕਰੂੰਗੀ। ਲੈ ਦੱਸ, ਇਹ ਮੈਨੂੰ ਕਹ ਕਹੇ ਜੀ ਗੱਲ ਕਹਿ ਗਈ ਤੇ ਮੇਰੇ ਦਿਮਾਗ 'ਚ ਉਲਝਣਾਂ ਪੈਣ ਲੱਗ ਗਈਆਂ। ਮੈਂ ਕੀ ਸੋਚਣ ਲੱਗ ਗਈ ਹਾਂ। ਚੱਲ ਕੋਈ ਨਾ, ਕਿਸੇ ਨਾਲ ਹੋਰ ਸਲਾਹ ਕਰਕੇ ਦੇਖਦੀ ਹਾਂ।
ਨੀ ਆਹ ਕਿੱਧਰੋਂ ਮਲੰਗ ਜਾ ਮਿਲ ਗਿਆ ਮੈਨੂੰ। ਹਾਂ, ਪਤਾ ਕਿਤੇ ਝਾਤੀਆਂ ਲਾਉਂਦਾ ਫਿਰਦਾ।
ਉਹ ਭਰਜਾਈ ਕੀ ਬੁੜਬੁੜ ਕਰਦੀ ਆਉਣੀ ਐ?
ਵੇ ਕੁਛ ਨੀ, ਮੈਂ ਤਾਂ ਘਰ ਦੀਆਂ ਗੱਲਾਂ ਯਾਦ ਕਰੀ ਜਾਂਦੀ ਸੀਗੀ।
ਘਰ ਦੀਆਂ ਗੱਲਾਂ ਤਾਂ ਨਹੀਂ, ਗੱਲਾਂ ਤਾਂ ਕੁਝ ਹੋਰ ਹੀ ਕਰਦੀ ਆਉਣੀ ਐ।
ਲੈ ਹੋਰ ਕੀ ਕਰਨਾ ਮੈਂ।
ਹੂੰ।
ਹਾਂ, ਨਾਲੇ ਇੱਥੇ ਬੜਾ ਖੜਿਆਂਗਾ, ਕੀ ਗੱਲ ਵੇ?
ਕੁਛ ਨਹੀਂ, ਮੈਂ ਤਾਂ ਖੜਦਾ ਹੀ ਇੱਥੇ ਆ।
ਰਹਿਣ ਦੇ ਰਹਿਣ ਦੇ, ਮੇਰੀਆਂ ਅੱਖਾਂ ਨਾ ਸੀਸੀਟੀ ਕੈਮਰਾ, ਜਿੱਥੇ ਤੂੰ ਮਾਰ ਮਾਰਦਾ ਨਾ ਸਾਰਾ ਪਤਾ ਮੈਨੂੰ।
ਉਹ ਭਰਜਾਈ, ਤੂੰ ਤਾਂ ਉਹੀ ਸ਼ੱਕ ਕਰੀ ਜਾਂਦੀ ਐ। ਮੈਨੂੰ ਤਾਂ ਡਰਾਈਵਰ ਖੁਦ ਜੇ ਕਹਿ ਕੇ ਜਾਂਦਾ ਵੀ ਭਾਈ ਸਾਡੇ ਘਰੇ ਗੇੜਾ ਰੱਖਿਆ ਕਰ।
ਹੈ ਵੇ ਸੱਚੀ? ਤੇਰਾ ਹੱਥ ਫੜਾਇਆ ਵੇ?
ਲਾਹੌਰ ਮੈਂ ਤਾਂ ਭੁੱਖ ਉਹ ਹੱਥ ਕਾਹਨੂੰ, ਮੈਂ ਤਾਂ ਭੁੱਕੀ ਦਾ ਚਮਚਾ ਖਾਣ ਜਾਂਦਾ।
ਹਾਂ ਹਾਂ ਅੱਛਾ ਵੇ, ਕਿਸੇ ਕੁਛ ਹੋਰ ਤਾਂ ਨਹੀਂ ਖਾਣ ਜਾਂਦਾ?
ਹਾਂ।
ਦੱਸ ਦੇ ਲੈ ਫਿਰ, ਕਿੱਡੀ ਕੁ ਗੱਲ ਆ, ਭਰਜਾਈ ਆ ਮੈਂ ਤੇਰੀ।
ਉਹ ਨਹੀਂ ਭਰਜਾਈ, ਐਡੀ ਗੱਲ ਨਹੀਂ ਹੈਗੀ ਜਿੱਡੀ ਤੂੰ ਬਣਾ ਕੇ ਬਹਿ ਗਈ।
ਹੂੰ, ਰਹਿਣ ਦੇ, ਜਿਸ ਹਿਸਾਬ ਨਾਲ ਗੇੜੇ ਦੇੜੇ ਦਿੰਨਾ ਨਾ, ਸਾਰਾ ਪਤਾ ਤੇਰਾ ਮੈਨੂੰ।
ਉਹ ਨ-
ਨਾ ਦੱਸ, ਕੋਈ ਗੱਲ ਨਹੀਂ। ਵੇ ਜੇ ਦੱਸ ਵੀ ਦੇਂਗਾ ਨਾ, ਮੈਂ ਕਿਤੇ ਗੱਲ ਨਹੀਂ ਕਰਦੀ, ਆਪਦੇ ਅੰਦਰ ਹੀ ਰੱਖੂ।
ਪਰ
ਨਾਲੇ ਤੈਨੂੰ ਮੇਰਾ ਪਤਾ ਹੀ ਆ, ਕਿਸੇ ਅੱਗੇ ਗੱਲ ਨਹੀਂ ਕਰਦੀ ਮੈਂ।
ਭਰਜਾਈ ਹੈ ਦੇਖ, ਤੂੰ ਤਾਂ ਉਹੀ ਖਹਿੜੀ ਪੈ ਗਈ ਨਾ। ਗੱਲਬਾਤ ਕਰਨ ਨੂੰ ਕੀ ਹੈ, ਕੀ ਹੈ, ਕੀ ਚੀਜ਼ ਆ ਉਹ ਹੈ?
ਵੇ ਇੱਕ ਗੱਲ ਆ, ਹੈ ਤਾਂ ਉਹਦੇ ਵਿੱਚ ਕੁਛ ਨਹੀਂ ਹੈਗਾ, ਛੱਡ ਪਰੇ, ਇੱਧਰ ਇਹਨਾਂ ਦੇ ਘਰੇ ਘੁਰੇ ਨਾ ਜਾਇਆ ਕਰ, ਐਵੇਂ ਤੇਰੀ ਸੁੱਕੀ ਬਦਨਾਮੀ ਹੋ ਜਾਊਗੀ।
ਉਹ ਭਰਜਾਈ, ਜਦ ਡਰਾਈਵਰ ਕਹਿ ਕੇ ਗਿਆ ਚੱਲ ਮੈਂ ਸਮਾਨ ਸਮੂਨ ਲਿਆ ਦਿੰਦਾ।
ਫਿਰ ਨਾਲੇ ਮੈਨੂੰ ਪਤਾ ਤੇਰੀ ਤਾਂ ਹੋਰ ਕਿਤੇ ਟਾਂਕਾ ਫਿੱਟਾ।
ਉਹ ਭਰਜਾਈ, ਐਂ ਤਾਂ ਰੱਖਣਾ ਪੈਂਦਾ ਸਾਰਾ ਕੁਛ।
ਵੀ ਇੱਥੇ ਕੀ ਰੱਖਿਆ, ਐਵੇਂ ਨਾ ਜਾਇਆ ਕਰ ਤੇ ਐਵੇਂ ਤੇਰੀ ਬੇਇੱਜ਼ਤੀ ਹੋ ਜਾਊਗੀ। ਨਾਲੇ ਤੇਰੇ ਤੇ ਇੰਨਾ ਵਿਸ਼ਵਾਸ ਕਰਦਾ ਉਹ।
ਉਹ ਭਰਜਾਈ, ਮੈਂ ਕਾਹਨੂੰ ਜਾਂਦਾ, ਉਹ ਤਾਂ ਆਪੇ ਬੁਲਾਉਂਦੀ ਹੈ।
ਹੈਂ ਵੇ ਸੱਚੀ?
ਹਾਂ, ਉਹ ਭੁੱਕੀ ਖਾਣ ਵਾਸਤੇ।
ਅੱਛਾ, ਮੈਂ ਤਾਂ ਕੁਝ ਹੋਰ ਹੀ ਸਮਝ ਲਿਆ ਸੀ।
ਹਾਂ, ਤੂੰ ਤਾਂ ਨਾ ਹੋਰੇ ਕੁਛ ਸਮਝੀ ਜਾਇਆ ਕਰ।
ਤੇ ਹੋਰ ਤੂੰ ਤਾਂ ਆਪ ਹੀ ਕਿਹਾ ਵੀ ਆਪ ਹੀ ਬੁਲਾਉਂਦੀ ਆ।
ਹੂੰ। ਉਹ ਫਿਰ ਸਮਾਨ ਸਮੂਨ ਮੰਗਾਉਣਾ ਹੁੰਦਾ ਉਹਨੇ।
ਅੱਛਾ।
ਹਾਂ, ਨਾਲੇ ਡਰਾਈਵਰ ਕਹਿ ਕੇ ਜਾਂਦਾ ਬਈ ਭਰਜਾਈ ਦਾ ਧਿਆਨ ਰੱਖੀ, ਕੋਈ ਸਮਾਨ ਲਿਆਉਣਾ ਹੁੰਦਾ, ਕੋਈ ਵੀ ਚੀਜ਼ ਲਿਆਉਣੀ ਹੁੰਦੀ ਹੈ ਤੂੰ ਦਵਾ ਲਿਆਇਆ ਕਰ।
ਵੇ ਠੀਕ ਆ ਠੀਕ ਆ, ਆ ਤਾਂ ਧਿਆਨ ਰੱਖ ਲਈ, ਪਰ ਹੋਰ ਹੀ ਨਾ ਕਿਤੇ ਧਿਆਨ ਰੱਖਣ ਲੱਗ ਜੀ, ਇੱਥੇ ਐਵੇਂ ਬੇਇੱਜ਼ਤੀ ਕਰਵਾ ਦੇ ਸਾਰੇ ਪਿੰਡ 'ਚ।
ਭਰਜਾਈ, ਤੈਨੂੰ ਮੈਂ ਐਡਾ ਮਾੜਾ ਲੱਗਦਾ?
ਵੇ ਲੱਗਦਾ ਤਾਂ ਹੈ ਨੀ, ਅੱਜ ਕੱਲ ਨਾ ਕੁੜੀਆਂ ਵੇਖ ਕੇ ਡੁੱਲ ਵਾਲਾ ਛੇਤੀ ਜਾਂਦੇ ਆ।
ਜੰਟਾ ਐਡਾ ਦਿਲ ਦਾ ਕਮਜ਼ੋਰ ਨਹੀਂ ਹੈਗਾ ਜਿਹੜਾ ਹਰੇਕ ਤੇ ਆ ਜਾਊਗਾ।
ਹਾਂ, ਉਹ ਤਾਂ ਮੈਨੂੰ ਪਤਾ ਹੀ ਆ ਮਨ 'ਚ ਕੀ ਚੱਲ ਰਿਹਾ ਤੇਰੇ।
ਚੱਲ ਠੀਕ ਹੈ ਭਰਜਾਈ, ਆਉਂਦੀ ਜਾਂਦੀ ਗੇੜਾ ਮਾਰ ਜਾ ਕਰ, ਮਿਲ ਜਾ ਕਰ।
ਚੱਲ ਠੀਕ ਆ। ਹਾਂ ਕਿਉਂ, ਤੇਰੇ ਕੋਲੇ ਕਿਉਂ ਆਵਾਂ ਮੈਂ?
ਹੋਰ ਓਏ
ਇਹ ਤਾਂ ਬਸ ਮੈਂ ਲੰਘਦੀ ਸੀ, ਤੂੰ ਟੱਕਰ ਗਿਆ। ਇੰਨੀ ਮੈਂ ਫਾਲਤੂ ਨਹੀਂ ਜਿਹੜੀ ਮੈਂ ਗਲੀਆਂ 'ਚ ਤੁਰੀ ਫਿਰਦੀ ਆਂਗੀ। ਨਾਲੇ ਤੈਨੂੰ ਪਤਾ ਮੈਂ ਘਰੋਂ ਬਾਹਰ ਨਹੀਂ ਨਿਕਲਦੀ।
ਉਹ ਪ- ਉਹ ਇੱਕ ਤੂੰ ਹੀ ਤਾਂ ਅੱਗ ਵਰਗੀ ਭਰਜਾਈ ਆ ਸਾਡੀ, ਤੇਰੇ ਨਾਲ ਨਹੀਂ ਮਖੌਲ ਕਰਾਂਗੇ ਹੋਰ ਕਿਹਦੇ ਨਾਲ ਕਰਾਂਗੇ?
ਚੱਲ ਵੇ, ਮਸ਼ਕਰੀਆਂ ਮਾਰਨੋਂ ਨਹੀਂ ਹਟਦਾ ਕੰਜਰ।
ਮੈਨੂੰ ਪਤਾ ਹੈ ਭਰਜਾਈ, ਜਿੱਡੀ ਤੂੰ ਨਿੱਕੀ ਹੈ ਨਾ ਓਡੀ ਉਹ ਤਿੱਖੀ ਹੈ। ਜਿੱਥੇ ਤੂੰ ਟੌਂਟ ਮਾਰਦੀ ਹੈ, ਜੰਟਾ ਸਾਰੀਆਂ ਰਗਾਂ ਜਾਣਦਾ।